ਮੈਂ ਕਿਰਪਾਨ ਛਡਾਈ, ਫਿਰ ਉਹਨੇ ਗੰਡਾਸੀ ਮਾਰੀ ਜੀ, ਫਿਰ ਉਹਨੇ ਇੱਟਾਂ ਮਾਰੀਆਂ, ਸਾਰੇ ਸ਼ੀਸ਼ੇ ਤੋੜਤੇ ਜੀ।
ਇਹ ਦੁਕਾਨਦਾਰ ਆਪਸ ਦੇ ਵਿੱਚ ਨੇੜੇ ਨੇੜੇ ਇਹਨਾਂ ਦੀਆਂ ਦੁਕਾਨਾਂ ਨੇ, ਜਿਨ੍ਹਾਂ ਦਾ ਰਾਤ ਇਹਨਾਂ ਦੇ ਆਪਸ ਦੇ ਵਿੱਚ ਕਹਿ ਸੁਣੀ ਹੋ ਗਈ ਤੇ ਉਹਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਲੜਾਈ। ਇਹ ਗੱਡੀ ਐਸਜੀਪੀਸੀ ਦੀ ਨਹੀਂ ਹੈਗੀ ਜੀ, ਇਹ ਗੱਡੀ ਉਸ ਦੁਕਾਨਦਾਰ ਦੀ ਆ ਅਜੀਤਪਾਲ। ਇਹਦੀਆਂ ਪਹਿਲਾਂ ਵੀ ਕਈ ਵਾਰੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਔਰ ਅਸੀਂ ਬਾਰ-ਬਾਰ ਇਸ ਬੰਦੇ ਤੇ ਕਾਰਵਾਈ ਕਰਦੇ ਰਹਿੰਦੇ ਹਾਂ। ਬਦਲੀਆਂ ਵੀ ਹੋ ਗਈਆਂ ਤੇ ਸਸਪੈਂਡ ਵੀ ਹੋ ਗਏ, ਪਰ ਪਤਾ ਨਹੀਂ ਕਿਸ ਬਿਹੇਵ ਤੇ ਇਹਦੇ ਥਰੂ ਇਹ ਕਰਕੇ ਵਾਪਸ ਇਹ ਜਗ੍ਹਾ ਪਰ ਹੀ ਹਾਜ਼ਰ ਹੋ ਜਾਂਦਾ।
ਇੱਕ ਰਿਸ਼ਤੇਦਾਰ ਨੇ ਉੱਥੇ ਕੱਲ ਇਹਨੂੰ ਅਜੀਤਪਾਲ ਨੂੰ ਕੋਈ ਅਪਸ਼ਬਦ ਬੋਲਤਾ, ਜਿੱਥੋਂ ਉਹਨੂੰ ਉਹ ਉਹਦੇ ਸਬੰਧ ਦੇ ਵਿੱਚ ਅਜੀਤਪਾਲ ਸੀ, ਉਹ ਉਸ ਦੀ ਕੰਪਲੇਂਟ ਕਰਨ ਥਾਣੇ ਆ ਗਿਆ। ਗੱਡੀ ਰੋਕੀ ਨਹੀਂ ਤੇ ਉਹ ਬੰਦੇ ਇਹਨੇ ਦੇਖਿਆ ਕਿ ਉਹ ਬੰਦੇ ਜਿਹੜੇ ਸੀ ਜਿਨ੍ਹਾਂ ਨੇ ਪਹਿਲਾਂ ਇਹਨੂੰ ਅਪਸ਼ਬਦ ਬੋਲੇ ਸੀ, ਉਹ ਇਹਦੇ ਫਾਦਰ ਨੂੰ ਕੁੱਟ ਰਹੇ ਸੀ।
ਮੈਂ ਲੋੜੀ ਗੇਟ ਪਤਾ ਨਹੀਂ, ਮੈਨੂੰ ਤਾਂ ਫੋਨ ਆਇਆ ਸੀ ਵੀ ਇੱਥੇ ਲੜਾਈ ਹੋ ਗਈ ਬੇਟੇ ਦੀ ਪਾਸ ਦੀ ਦੁਕਾਨ ਤੇ ਜੀ। ਮੈਂ ਭੱਜ ਕੇ ਆਈ, ਜਦ ਮੈਂ ਗੱਡੀ ਆ ਕੇ ਕਮਾਲ ਦੀ ਪਾਸ ਦੀ ਜੀ।
ਅੱਛਾ, ਇਹਨਾਂ ਦੀ, ਓਕੇ ਓਕੇ।
ਹਾਂ, ਮੱਥਾ ਟੇਕਣ ਆਉਂਦੇ ਬੈਠੇ ਰੋਜ਼ ਗੁਰਦੁਆਰੇ, ਬੇਟੀ ਛੋਟੀ ਨਾਲ ਆ ਪੋਤੀ ਸੰਨੀ ਆਈ।
ਅੱਛਾ
ਪਤਾ ਨਹੀਂ ਇਹਨਾਂ ਦੀ ਲੜਾਈ ਹੋਈ ਸੀ ਪਹਿਲਾਂ ਜੀ, ਤੇ ਜਦ ਮੈਂ ਆਇਆ ਤੇ ਇਹਨੇ ਗੱਡੀ ਐ ਕਮਾਈ ਐ ਕਮਾਈ ਜੀ, ਉਹ ਮੈਨੂੰ ਗੱਡੀ ਥੱਲੇ ਦੇ ਦਿੱਤਾ ਜੀ।
ਲੜਾਈ ਕਿਹਦੇ ਨਾਲ ਹੋਈ ਹੈ ਜੀ?
ਇਹਨਾਂ ਨਾਲ ਦੇ ਨਾਲ ਹੋਈ ਹੈ, ਆਈ ਗੁਆਂਢੀ ਹੈ।
ਹੁਣ ਕਿੱਦਾਂ ਦੀ ਘਰ ਤੁਹਾਨੂੰ ਵੀ ਜ਼ਖਮੀ ਹੋਏ ਹੋ?
ਇਹ ਦੇਖੋ, ਮੈਂ ਤਾਂ ਲੱਤ ਹੋ ਗਈ ਜੀ।
ਕਿੰਨੇ ਲੋਕ ਟੋਟਲ ਜ਼ਖਮੀ ਹੋਏ ਆ ਇੱਥੇ?
ਹੁਣ ਸੱਤ ਅੱਠ ਤਾਂ ਹੈਗੇ ਆ ਜੀ। ਬੇਟਾ ਮੇਰੇ ਦੋ ਲੱਤਾਂ ਤੋੜਤੀਆਂ ਜੀ, ਵਿੱਚ ਵਾਲੀ ਗੱਡੀ ਲੈ ਕੇ ਬੜੀ ਬਹੁਤੀ ਕਮਾਈ ਹੈ।
ਆ ਜਾਓ ਭਾਈ।
ਹਿੰਮਤ ਨਾਮ ਹੈ ਜੀ। ਇਹ ਆਪਸ 'ਚ ਨਾ ਮੈਂ ਖਾਲਸਾ ਇੱਥੇ ਰਹਿੰਦਾ ਜੀ, ਤ੍ਰਿਪੜੀ ਰਹਿੰਦਾ ਜੀ।
ਇੱਥੇ ਤੇ ਮੱਥਾ ਟੇਕਣ ਆਏ ਸੀ।
ਹਾਂਜੀ, ਮੱਥਾ ਟੇਕਣਾ।
ਇਹ ਮਾਮਲਾ ਕੀ ਹੋਇਆ ਇਹਨਾਂ ਦਾ?
ਨਹੀਂ, ਮੇਰਾ ਬ੍ਰਦਰ ਹੈ ਜੀ ਮੁੰਡਾ ਜੀ, ਦੁਕਾਨ ਹੈ ਜੀ। ਤੇ ਮਸਲਾ ਇਹ ਹੈ ਤੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਉਹ ਨਿਬੜ ਗਈ ਸੀ ਜੀ। ਤੇ ਆਪਸ 'ਚ ਘੂਰ ਰਹੇ ਆਪਸ 'ਚ ਘੂਰ ਰਹੇ ਸੀ ਜੀ।
ਅੱਛਾ, ਆਪਸ ਗੁਆਂਢੀ ਵਾਲੇ
ਉਹ ਕਹਿੰਦਾ ਤੂੰ ਮੈਨੂੰ ਕਿਉਂ ਘੂਰ ਰਿਹਾ? ਉਹ ਕਹਿੰਦਾ ਤੂੰ ਕੀ ਕਰ ਲੇਗਾ, ਤੂੰ ਮੇਰਾ ਕੁਝ ਵਿਗਾੜ ਨਹੀਂ ਸਕਦਾ, ਮੈਂ ਕੋਹਲੀ ਨੂੰ ਜਾਣਦਾ। ਅਸੀਂ ਕਿਹਾ ਜੀ ਚਲੋ ਛੱਡੋ, ਕੋਈ ਗੱਲ ਨਹੀਂ। ਉਹ ਕਿਰਪਾਨ ਲੈ ਕੇ ਆਇਆ, ਮੁੰਡੇ ਦੇ ਕਿਰਪਾਨ ਮਾਰੀ ਜੀ ਉਹਨੇ। ਮੈਂ ਕਿਰਪਾਨ ਛਡਾਈ ਦੁਕਾਨ ਦੇ ਅੰਦਰ ਵੜ ਕੇ ਜੀ।
ਦੁਕਾਨ ਦੇ ਵਿੱਚ ਵੜ ਕੇ ਮਾਰੀ?
ਮੈਂ ਕਿਰਪਾਨ ਛਡਾਈ, ਫਿਰ ਉਹਨੇ ਗੰਡਾਸੀ ਮਾਰੀ ਜੀ, ਫਿਰ ਉਹਨੇ ਇੱਟਾਂ ਮਾਰੀਆਂ, ਸਾਰੇ ਸ਼ੀਸ਼ੇ ਤੋੜਤੇ ਜੀ ਦੁਕਾਨ ਦੇ।
ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ?
ਛੇ ਸੱਤ ਮੁੰਡੇ ਜ਼ਖਮੀ ਹੋਏ ਆ ਜੀ, ਇੱਕ ਮੁੰਡਾ ਸੀਰੀਅਸ ਹੈ ਜੀ, ਇੱਕ ਮੁੰਡਾ ਸੀਰੀਅਸ ਹੈ ਜੀ।
ਤੇ ਗੱਡੀ ਗੱਡੀ ਨਾਲ ਮਾਰੀ ਹੈ ਸਾਰਿਆਂ ਨੇ? ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਚੱਲੇ ਇਹਦੇ ਕਤਲ ਦਾ ਪਰਚਾ ਪਾਓ ਤਿੰਨ ਸੌ ਸੱਤ।
ਤੁਸੀਂ ਵੀ ਜ਼ਖਮੀ ਹੋਏ?
ਹਾਂਜੀ, ਆ ਮੇਰੇ ਪੈਰ ਤੇ ਵੱਜੀ ਹੈ ਜੀ ਗੱਡੀ ਚੜਾ।
ਓਕੇ।
ਮਾਮਲਾ ਇਹ ਆ ਵੀ ਇਹ ਜਿਹੜਾ ਬਾਜ਼ਾਰ, ਇਹਦੇ ਵਿੱਚ ਗੁਰੂ ਘਰ ਦੀਆਂ ਦੁਕਾਨਾਂ ਆਪਾਂ ਕਿਰਾਏ ਤੇ ਦਿੱਤੀਆਂ ਹੋਈਆਂ ਨੇ। ਇਹਦੇ ਵਿੱਚ ਜਿਹੜੇ ਕਾਫੀ ਦੁਕਾਨਦਾਰ ਜਿਹੜੇ ਆਪਣੇ ਕੰਮ ਕਰ ਰਹੇ ਨੇ। ਇਹ ਦੁਕਾਨਦਾਰ ਆਪਸ ਦੇ ਵਿੱਚ ਨੇੜੇ ਨੇੜੇ ਇਹਨਾਂ ਦੀਆਂ ਦੁਕਾਨਾਂ ਨੇ, ਜਿਨ੍ਹਾਂ ਦਾ ਰਾਤ ਇਹਨਾਂ ਦੇ ਆਪਸ ਦੇ ਵਿੱਚ ਕਹਿ ਸੁਣੀ ਹੋ ਗਈ ਤੇ ਲੜਾਈ ਹੋਣ ਤੋਂ ਉਪਰੰਤ ਸਾਨੂੰ ਪਤਾ ਲੱਗਾ, ਸਾਡੇ ਮੁਲਾਜ਼ਮ ਉੱਥੇ ਪਹੁੰਚੇ ਨੇ, ਪਰ ਉਸ ਬੰਦੇ ਨੇ ਤੋਂ ਬਾਅਦ 'ਚ ਜਿਹੜੀ ਗੁੰਡਾਗਰਦੀ ਕੀਤੀ ਆ ਉਹ ਬਹੁਤ ਹੀ ਨਿੰਦਣਯੋਗ ਹੈ ਔਰ ਗੁਰੂ ਘਰ ਦੇ ਵਿੱਚ ਇਹ ਨਹੀਂ ਚਾਹੀਦਾ। ਇਸ ਸੰਬੰਧ ਵਿੱਚ ਅਸੀਂ ਸ਼ਾਸਨ ਨੂੰ ਵੀ ਇਤਲਾਹ ਦਿੱਤੀ ਆ ਔਰ ਹੈੱਡ ਆਫਿਸ ਅੰਮ੍ਰਿਤਸਰ ਨਾਨਜੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਆ, ਸਕੱਤਰ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ। ਅਸੀਂ ਉਹਨਾਂ ਦੀ ਰਿਟਰਨ ਦੇ ਵਿੱਚ ਲੈਟਰ ਵੀ ਕੱਢ ਜਿਹਦੇ ਉੱਤੇ ਜਲਦੀ ਹੀ ਕਾਰਵਾਈ ਹੋ, ਉਹ ਵੀ ਲਿਖਿਆ ਹੋਇਆ, ਬਕਾਇਦਾ ਦੁਕਾਨ ਦਾ ਵੀ ਲਿਖਿਆ ਗਿਆ, ਦੁਕਾਨ ਦਾ ਵੀ ਲਿਖਿਆ ਗਿਆ ਔਰ ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਨੂੰ ਸਖਤ ਤੋਂ ਸਜ਼ਾ ਦੇਣ ਵਾਸਤੇ ਵੀ ਲਿਖਿਆ ਲੈਟਰ ਦੇ ਵਿੱਚ। ਇਹ ਗੱਡੀ ਐਸਜੀਪੀਸੀ ਦੀ ਨਹੀਂ ਹੈਗੀ ਜੀ, ਇਹ ਗੱਡੀ ਉਸ ਦੁਕਾਨਦਾਰ ਦੀ ਆ ਅਜੀਤਪਾਲ ਦੀ। ਐਸਜੀਪੀਸੀ ਦੀ ਗੱਡੀ ਨਹੀਂ, ਉਹ ਮੁਲਾਜ਼ਮ ਹੈ ਐਸਜੀਪੀਸੀ ਦਾ, ਪਰ ਉਹ ਮੁਲਾਜ਼ਮ ਦੇ ਨਾਲ ਨਾਲ ਉਹ ਜਿਹੜੀ ਹੈਗੀ ਆ ਬਹੁਤ ਪੁਰਾਣੀ ਦੁਕਾਨਦਾਰੀ ਆ ਉਹਨਾਂ ਦੇ। ਬਿਲਕੁਲ ਜੀ ਬਿਲਕੁਲ ਸਖਤ ਸਜ਼ਾ ਜੋ ਵੀ ਦੇਣਗੇ ਉਹ ਉਹਨਾਂ ਦੇ ਧਿਆਨ 'ਚ ਲਿਆ ਦਿੱਤਾ ਹਾਂਜੀ ਤੇ ਵੈਸੇ ਸਖਤ ਸਜ਼ਾ ਹੋਵੇ, ਬਿਲਕੁਲ ਹੀ ਗਲਤ ਹੈ ਇਹ ਤਾਂ। ਫਿਰ ਬਾਹਰ ਵੀ ਗਲਤ ਆ, ਪਰ ਇਹ ਤਾਂ ਗੁਰੂ ਘਰ ਦਾ ਕੰਪਲੈਕਸ ਆ, ਇੱਥੇ ਤੇ ਇਦਾਂ ਦੀ ਗੁੰਡਾਗਰਦੀ ਨਹੀਂ ਕਰਨੀ ਚਾਹੀਦੀ। ਮੈਂ ਤਾਂ ਆਪ ਹੱਥ ਜੋੜ ਕੇ ਬੇਨਤੀ ਕਰਦਾ ਵੀ ਜੇ ਤੁਹਾਡਾ ਕੋਈ ਲੈਣ ਦੇਣ ਆ ਕਿਸੇ ਦੁਕਾਨਦਾਰ ਦਾ ਤਾਂ ਉਹ ਬੈਠ ਕੇ, ਇਹਦੇ ਵਿੱਚ ਬਦਨਾਮੀ ਗੁਰੂ ਘਰ ਦੀ ਆ ਜੀ। ਤਾਇਨਾਤ ਹੁਣ ਇਸ ਟਾਈਮ ਦੁਖਨਿਵਾਰਨ ਸਾਹਿਬ ਹੈ। ਥੋੜ੍ਹੇ ਦਿਨ ਪਹਿਲਾਂ ਹੀ ਇਹ ਟ੍ਰਾਂਸਫਰ ਹੋ ਕੇ ਇੱਥੇ ਆਇਆ। ਇਹਦੀਆਂ ਪਹਿਲਾਂ ਵੀ ਕਈ ਵਾਰੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ ਔਰ ਅਸੀਂ ਬਾਰ-ਬਾਰ ਇਸ ਬੰਦੇ ਤੇ ਕਾਰਵਾਈ ਕਰਦੇ ਰਹਿੰਦੇ ਹਾਂ, ਬਦਲੀਆਂ ਵੀ, ਸਸਪੈਂਡ ਵੀ ਹੋ ਗਏ, ਪਰ ਪਤਾ ਨਹੀਂ ਕਿਸ ਬਿਹੇਵ ਤੇ ਕਿਹਦੇ ਥਰੂ ਇਹ ਕਰਕੇ ਵਾਪਸ ਇਹ ਜਗ੍ਹਾ ਪਰ ਹੀ ਹਾਜ਼ਰ ਹੋ। ਇਹ ਦੁਕਾਨਾਂ ਬਹੁਤ ਹੀ ਪੁਰਾਣੀਆਂ, ਘੱਟੋ ਘੱਟ ਵੀ ਮੈਨੂੰ ਲੱਗਦਾ ਵੀ ਸਾਡੇ ਵੀ ਇੱਥੇ ਆਉਣ ਤੋਂ ਪਹਿਲਾਂ ਵੀਹ ਤੀਹ ਸਾਲ ਪੁਰਾਣੀਆਂ ਦਿੱਤੀਆਂ ਹੋਣਗੀਆਂ ਜਿਹਨੂੰ ਵੀ ਦਿੱਤੀਆਂ ਗਈਆਂ, ਠੀਕ ਹੈ। ਪਰ ਇਹਨਾਂ ਕੋਲ ਸ਼ੁਰੂ ਤੋਂ ਹੀ ਦੁਕਾਨਾਂ, ਇਹਨਾਂ ਦਾ ਫਾਦਰ ਸਾਹਿਬ ਪਹਿਲਾਂ ਸਰਵਿਸ ਕਰਦੇ ਸੀਗੇ, ਫਿਰ ਇਹ ਦੋਨੇ ਬ੍ਰਦਰ ਕਰਦੇ ਨੇ, ਦੁਕਾਨਦਾਰੀ ਉਦੋਂ ਦੀ ਚਲਾ ਇਹ। ਮੈਂ- ਅਸੀਂ ਵੀ ਇਸ ਗੱਲ ਤੇ ਹੈਰਾਨ ਆ ਕਿਉਂ ਹੋ ਰਿਹਾ ਬਾਰ, ਜੇ ਬਾਰ-ਬਾਰ ਇਦਾਂ ਹੋ ਰਿਹਾ ਤਾਂ ਤਾਂ ਹੀ ਉਸ ਬੰਦੇ ਦਾ ਹੌਸਲਾ ਜਿਹੜਾ ਜ਼ਿਆਦਾ ਵੱਧ।
ਇਹ ਭਾਜੀ ਇਹਨਾਂ ਦਾ ਆਪਸ 'ਚ ਪਰਿਵਾਰਕ ਮਾਮਲਾ। ਉੱਥੇ ਇੱਕ ਅਜੀਤਪਾਲ ਤੇ ਗਗਨਦੀਪ ਦੋ ਭਰਾ ਨੇ, ਉੱਥੇ ਸ਼ਾਪ, ਉੱਥੇ ਦੁਕਾਨ ਕਰਦੇ ਨੇ। ਅੱਠ ਤੇ ਨੌ ਨੰਬਰ ਹੈ ਇਹਨਾਂ ਦੀ ਦੁਕਾਨ ਘੜਿਆਂ ਦੀ, ਅਮ, ਅਹ ਆਪਣੇ ਜਿਹੜੇ ਹੁੰਦੇ ਹੋਰ ਜੋ ਵੀ ਸਮਾਨ ਆਪਣੀ ਸਿੱਖ ਸਮੱਗਰੀ ਨਾਲ ਸੰਬੰਧਿਤ ਉਹਨਾਂ ਦੀ ਦੁਕਾਨ ਆ ਅੱਠ ਨੰਬਰ ਤੇ ਨੌ ਨੰਬਰ। ਇਹਨਾਂ ਦੇ ਇੱਕ ਰਿਸ਼ਤੇਦਾਰ ਨੇ ਉੱਥੇ ਕੱਲ ਇਹਨੂੰ ਉਹ ਜਿਹੜਾ ਉਹਦਾ ਵੱਡਾ ਭਰਾ ਆ ਅਜੀਤਪਾਲ ਨੂੰ ਕੋਈ ਅਪਸ਼ਬਦ ਬੋਲਤੇ, ਕੋਈ ਉਹਦੀ ਸ਼ਾਨ ਦੇ ਖਿਲਾਫ ਬੋਲਤਾ, ਉਹਦੇ ਘਰਦਿਆਂ ਦੀ ਸ਼ਾਨ ਦੇ ਖਿਲਾਫ ਬੋਲਿਆ, ਤਾਂ ਜਿੱਥੋਂ ਉਹਨੂੰ ਉਹ ਉਹਦੇ ਸਬੰਧ ਦੇ ਵਿੱਚ ਉੱਥੇ ਉਹਨਾਂ ਦੀ ਪਹਿਲਾਂ ਬਹਿਸ ਬਸਈਆ ਹੋਇਆ ਤੇ ਉਹ ਜਿਹੜਾ ਅਜੀਤਪਾਲ ਸੀ ਉਹ ਉਸ ਦੀ ਕੰਪਲੇਂਟ ਕਰਨ ਥਾਣੇ ਆ ਗਿਆ। ਜਦੋਂ ਇਹ ਥਾਣੇ ਤੋਂ ਕੰਪਲੇਂਟ ਕਰਕੇ ਵਾਪਸ ਗਿਆ ਤੇ ਜਦੋਂ ਇਹਨੇ ਜਾ ਕੇ ਉੱਥੇ ਗੱਡੀ ਹਜੇ ਗੱਡੀ ਰੋਕੀ ਨਹੀਂ ਤੇ ਉਹ ਬੰਦੇ ਇਹਨੇ ਦੇਖਿਆ ਕਿ ਉਹ ਬੰਦੇ ਜਿਹੜੇ ਸੀ ਜਿਨ੍ਹਾਂ ਨੇ ਪਹਿਲਾਂ ਇਹਨੂੰ ਅਪਸ਼ਬਦ ਬੋਲੇ ਸੀ, ਉਹ ਇਹਦੇ ਫਾਦਰ ਨੂੰ ਕੁੱਟ ਰਹੇ ਸੀ, ਇਹਦੇ ਫਾਦਰ ਨੂੰ ਕੁੱਟ ਰਹੇ ਸੀ। ਤੇ ਜਦੋਂ ਇਹਦੀ ਗੱਡੀ ਗਈ ਤੇ ਉਹਨਾਂ ਨੇ ਇਹਦੇ ਵੱਲ ਵੀ ਅਟੈਕ ਕਰਤਾ, ਇਹਦੇ ਵੀ ਵੱਟੇ ਵੁੱਟੇ ਮਾਰੇ। ਤੇ ਇਹਨੇ ਜਦੋਂ ਦੇਖਿਆ ਵੀ ਵੱਟੇ ਵੁੱਟੇ ਮਾਰੇ ਤੇ ਇਹ ਭਾਵੁਕ ਹੋ ਗਿਆ ਜਾਂ ਇਹਦੇ ਕੋਈ ਕਦੇ ਇਹ ਡਰ ਗਿਆ, ਇਹਨੇ ਉਹਦੇ ਇੱਕਦਮ ਗੱਡੀ ਘੁਮਾਤੀ ਤੇ ਜਿਹਦੇ ਚ ਦੋ ਤਿੰਨ ਪੰਜ ਸੱਤ ਬੰਦਿਆਂ ਦੇ ਸੱਟ ਵੱਜੀ। ਹਜੇ ਤੱਕ ਸਾਡੇ ਕੋਲ ਤਿੰਨ ਐਮ ਐਲ ਆਰਜ਼ ਆਈਆਂ ਨੇ ਤੇ ਤਿੰਨ ਐਮ ਐਲ ਆਰਾਂ ਦੇ ਵਿੱਚੋਂ ਬਲੰਟ ਸੱਟਾਂ ਨੇ, ਕੋਈ ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਜਿਹਦੇ ਕੋਈ ਲੱਤ ਫ੍ਰੈਕਚਰ ਜਾਂ ਕੋਈ ਚੀਜ਼ ਫ੍ਰੈਕਚਰ ਹੋਈ ਹੋਵੇ। ਬਾਕੀ ਸਾਡਾ ਆਈਓ ਉੱਥੇ ਹੀ ਖੜਾ ਹਸਪੀਟਲ ਦੇ ਵਿੱਚ, ਉਹਨਾਂ ਦੇ ਟੈਸਟ ਚੱਲਦੇ ਪਏ ਨੇ। ਉਹ ਕਹਿੰਦੇ ਜਦੋਂ ਸਾਡੇ ਟੈਸਟ ਕੰਪਲੀਟ ਹੋ ਗਏ ਅਸੀਂ ਉਦੋਂ ਬਿਆਨ ਦੇਵਾਂਗੇ, ਫਿਰ ਬਿਆਨ ਮੁਤਾਬਕ ਜੋ ਬਣਦੀ ਕਾਰਵਾਈ ਆ ਉਹ ਕਰਦੇ। ਉਹ ਹਜੇ ਜਦੋਂ ਜਦੋਂ ਉਹ ਆਇਆ ਹਜੇ ਜਾਂਦਾ ਹੀ ਪਿਆ ਸੀ ਕੰਪਲੇਂਟ ਕਰਕੇ, ਉਦੋਂ ਹੀ ਉਹਨੂੰ ਉੱਥੇ ਕਰ ਲਿਆ। ਜੇ ਪੁਲਿਸ ਪਾਰਟੀ ਦਾ ਜਾਣਾ ਸੀ, ਹਜੇ ਤਾਂ ਕੰਪਲੇਂਟ ਕਰਕੇ ਗਿਆ ਹੀ ਸੀ ਤੇ ਉਦੋਂ ਹੀ ਆਹ ਗੱਲ ਹੋਈ। ਜਿਹੜਾ ਬੰਦੇ ਇਹਦੀ ਇਹਦੇ ਇਹਦੇ ਵੀ ਇਹਦੇ ਨਹੀਂ ਵੱਜੀਆਂ, ਜਿੱਦਾਂ ਜ਼ਿਆਦੀਆਂ ਸੱਟਾਂ ਨਹੀਂ ਵੱਜੀਆਂ, ਉਦਾਂ ਮਾੜੀਆਂ। ਇਹ ਗੱਲ ਸਾਰੀ ਵੈਰੀ ਇਹ ਇਹੀ ਇਹੀ ਗੱਲ ਕਰਕੇ ਤਾਂ ਆਪਾਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਉਹ ਸੀਸੀਟੀਵੀ ਲੈ ਰਹੇ ਹਾਂ ਅੱਜ ਜੀ, ਅੱਜ ਸੀਸੀਟੀਵੀ ਲੈ, ਕੱਲ ਫਿਰ ਹਨੇਰਾ ਹੋ ਗਿਆ ਸੀਗਾ, ਹੁਣ ਸੀਸੀਟੀਵੀ ਲੈ ਕੇ ਜੋ ਜਿੱਦਾਂ ਦੀ ਜੋ ਹੋਊਗੀ ਕਾਰਵਾਈ ਉਹਦੇ ਮੁਤਾਬਕ।